ਅੱਜ ਦੇਖ ਲਓ ਤੁਸੀਂ, ਹਰ ਇੱਕ ਵਰਗ, ਹਰ ਇੱਕ ਮੁਲਾਜ਼ਮ, ਹਰ ਇੱਕ
ਵਿਧਾਨ ਸਭਾ ਦਾ ਇਜਲਾਸ ਹੈ।
ਕੀ ਨਹੀਂ ਅੱਗ ਲਾਵਾਂਗੇ ਆਪਾਂ।
ਆਪ ਦੇਖ ਲੈਂਗੇ, ਬਾਰੇ ਮਗਜ ਰੋਡ ਤੇ ਲੈ ਕੇ ਖਾਈ ਬੋਲਣਾ ਪਊਗਾ, ਛੁੱਟੇ ਬੋਲਣਾ ਪਊਗਾ, ਬੰਦਾ 100 200 ਫੇਰੇ।
ਹਾਂ, ਸਹੀ ਗੱਲ ਹੈ ਬਈ, ਐਵੇਂ ਹੁਣ ਆਪਾਂ ਉਹ ਗੱਲ ਵੀ ਇੰਨੇ ਬੰਦੇ ਨਾਲ ਥੋੜੀ ਆ ਬਣਦਾਗਾ, ਸਾਰਿਆਂ ਨੂੰ ਲੋੜ ਹੈ, ਸਾਰਿਆਂ ਨੂੰ ਗੱਲ ਵੀ ਨਹੀਂ ਬਣਦੀ।
ਜਿਹੜੇ ਫਿੱਟ ਦੇ ਬੰਦੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਦੀ ਆਪ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਬਿਜਲੀ ਨਾ ਦੇਣ ਵਾਲੀ ਆਪ ਸਰਕਾਰ ਮੁਰਦਾਬਾਦ! ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ!
ਆਪ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਦੀ ਆਪ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਨੂੰ ਬਿਜਲੀ ਨਾ ਦੇਣ ਵਾਲੀ ਮੈਨੇਜਮੈਂਟ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ।
ਖਾਈ ਬੋਲਣਾ ਪਊਗਾ, ਛੁੱਟੇ ਬੋਲਣਾ ਪਊਗਾ, ਬੰਦਾ 100 200 ਫੇਰੇ।
ਹਾਂ, ਸਹੀ ਗੱਲ ਹੈ ਬਈ, ਐਵੇਂ ਹੁਣ ਆਪਾਂ ਉਹ ਗੱਲ ਵੀ ਇੰਨੇ ਬੰਦੇ ਨਾਲ ਥੋੜੀ ਆ ਬਣਦਾਗਾ, ਸਾਰਿਆਂ ਨੂੰ ਲੋੜ ਹੈ, ਸਾਰਿਆਂ ਨੂੰ ਗੱਲ ਵੀ ਨਹੀਂ ਬਣਦੀ।
ਜਿਹੜੇ ਫਿੱਟ ਦੇ ਬੰਦੇ ਨੇ।
ਹਾਂ ਫਿਰ।
ਕੀ ਨਾਮ ਹੈ ਜੀ? ਮੇਰਾ ਨਾਮ ਸਰਬਜੀਤ ਸ਼ਰਮਾ ਜੀ।
ਸਰਬਜੀਤ ਜੀ, ਤੁਸੀਂ ਕਿੱਦਾਂ ਇਕੱਠੇ ਹੋਏ ਹੋ, ਕੀ ਸਮੱਸਿਆ ਕੀ ਹੈ?
ਅੱਜ ਜੀ ਅਸੀਂ ਸਮੂਹ ਸ਼ਹਿਰ ਨਿਵਾਸੀ ਤੇ ਖੰਡੇਬਾਦ ਗ੍ਰਿਡ ਨੂੰ ਜਿਹੜੇ ਨਾਲ ਲੱਗਦੇ ਪਿੰਡ, ਜਿਹੜੀਆਂ ਮੋਟਰਾਂ ਖੰਡੇਬਾਦ ਫੀਡਰ ਤੇ ਨੇਗੀਆਂ, ਉਹ ਕਿਸਾਨ ਭਰਾ ਸਾਡੇ ਇਕੱਠੇ ਹੋ ਕੇ ਆਏ ਨੇਗੇ। ਅੱਜ ਅਸੀਂ ਗ੍ਰਿਡ 'ਚ ਲਾਈਟ ਪੁੱਛਣ ਵਾਸਤੇ ਆਏ ਸੀ ਵੀ ਇਹ ਜਿਹੜੀ ਸਾਡੀ ਲਾਈਟ ਹੈ ਤਕਰੀਬਨ 40-45 ਘੰਟਿਆਂ ਤੋਂ ਇਹ ਆ ਰਹੇ ਭਾਰੀ ਇੱਥੇ ਨੇ, ਮੁਲਾਜ਼ਮ ਮੁੰਡੇ ਅਪ੍ਰੈਂਟਿਸ ਵਾਲੇ ਬਿਠਾ ਰੱਖੇ ਨੇਗੇ। ਉਹਨਾਂ ਦਾ ਜਵਾਬਦੇਹੀ ਸੀਗੀ ਵੀ ਬਾਈ ਜੀ, ਜਿਹੜੇ ਫੀਡਰ ਚੱਲ ਰਹੇ ਨੇਗੇ ਉਹ ਚੱਲਦੇ ਨੇਗੇ, ਜਿਹੜੇ ਖੜ੍ਹੇ ਨੇ ਉਹ ਖੜ੍ਹੇ ਨੇ, ਜਿਹੜੇ ਫੀਡਰ ਚੱਲਦੇ ਫਾਲਟ ਹੋ ਗਏ ਉਹ ਫਾਲਟ ਰਹਿਣਗੇ। ਤਾਂ ਕਰਕੇ ਅਸੀਂ ਅੱਜ ਇਹ ਪੰਜਾਬ ਸਰਕਾਰ ਨੂੰ ਲਾਹਨਤਾਂ ਪਾਈਆਂ ਨੇਗੀਆਂ, ਕਿਉਂਕਿ ਜਿੱਦੇ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਲੋਕਾਂ ਦਾ ਬੇੜਾ ਗਰਕ ਕਰ ਰੱਖਿਆ ਇਸ ਸਰਕਾਰ ਨੇ, ਕਿਉਂਕਿ ਇਹ ਸਰਕਾਰ ਪਹਿਲੀਆਂ ਸਰਕਾਰਾਂ ਨਾਲੋਂ ਵੀ ਮਾੜੀ ਸਾਬਤ ਹੋਈ ਹੈਗੀ। ਕਿਉਂਕਿ ਜੇ ਅੱਜ ਬਿਜਲੀ ਮੁਲਾਜ਼ਮ ਨੇ ਜਿਹੜੇ ਉਹ ਧਰਨੇ ਤੇ ਬੈਠੇ ਨੇਗੇ, ਉਹ ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਹੋਇਆ ਹੈਗਾ। ਉਹ 3 ਦਿਨਾਂ ਵਾਸਤੇ ਉਹਨਾਂ ਨੇ ਆਪਦਾ ਧਰਨਾ ਰੱਖਿਆ ਹੈਗਾ, ਛੁੱਟੀ ਤੇ ਲੈ ਕੇ ਉਹ ਧਰਨੇ ਤੇ ਬੈਠੇ ਨੇ। ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਚੇਤਾਵਨੀ ਦਿੰਦੇ ਆਂਗੇ ਵੀ ਭਗਵੰਤ ਮਾਨ ਜੀ, ਤੁਸੀਂ ਇਹਨਾਂ ਜਿਹੜੇ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਨੇਗੀਆਂ, ਇਹਨਾਂ ਨੂੰ ਹੱਲ ਕਰੋ ਤੇ ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਤਾਂ ਕਿ ਜੇ ਇਹਨਾਂ ਦੀਆਂ ਮੰਗਾਂ ਹੱਲ ਹੋਣਗੀਆਂ ਮੁਲਾਜ਼ਮਾਂ ਦੀਆਂ, ਤਾਂ ਇਹ ਆਪਦੇ ਕੰਮਾਂ ਤੇ ਸੈੱਟ ਹੋਣਗੇ ਤੇ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਮਿਲ ਸਕੇ। ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆਂਗੇ, ਜੇ ਨਾ ਸਰਕਾਰ ਮਤਲਬ ਇਸ ਕਿਸੇ ਗੱਲ ਤੇ ਆਈ ਤਾਂ ਅਸੀਂ ਮੁਲਾਜ਼ਮਾਂ ਦੇ ਨਾਲ ਮਿਲ ਕੇ ਤਾਂ ਇਸ ਧਰਨੇ ਨੂੰ ਲੰਬਾ ਲੈ ਕੇ ਜਾਵਾਂਗੇ ਔਰ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ।
ਕਿੰਨੇ ਕੁ ਪਿੰਡਾਂ ਦੇ ਵਿੱਚ ਜਾਂ ਫਿਰ ਕਿਹੜੇ ਕਿਹੜੇ ਏਰੀਏ ਦੇ ਵਿੱਚ ਇਸ ਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ?
ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਗ੍ਰਿਡਾਂ ਦੇ ਵਿੱਚ ਲਗਾਤਾਰ ਧਰਨੇ ਲੱਗੇ ਹੋਏ ਨੇ। ਪੂਰੇ ਪੰਜਾਬ ਦੇ ਵਿੱਚ ਬਿਜਲੀ ਦਾ ਜਿਹੜਾ ਬੁਰਾ ਹਾਲ ਹੈਗਾ। ਕਿਸਾਨ ਜੇ ਹੁਣ ਫਸਲਾਂ ਦਾ ਲਾ ਲਓ ਤੁਸੀਂ, ਬੂਰ ਤੇ ਆਈਆਂ ਪਈਆਂ ਨੇਗੀਆਂ, ਆ ਰਹੀਆਂ ਨੇਗੀਆਂ, ਸਾਨੂੰ ਪੂਰਾ ਪਾਣੀ ਨਹੀਂ ਆ ਤੇ ਲੋਕ ਪਰੇਸ਼ਾਨ ਹੋ ਰਹੇ ਨੇ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂਗੇ ਕਿ ਇਹਨਾਂ ਮੁਲਾਜ਼ਮਾਂ ਦਾ ਜਲਦੀ ਤੋਂ ਜਲਦੀ ਹੱਲ ਕਰੇ ਤੇ ਲੋਕਾਂ ਨੂੰ ਸਹੀ ਲਾਈਟ ਮਿਲੇ ਤੇ ਲੋਕ ਆਪਦੇ ਖੇਤਾਂ ਨੂੰ ਪਾਣੀ ਲਾ ਸਕਣ।
ਹੈ ਜੀ।
ਲਾਡੀ ਜੀ, ਕਿਵੇਂ ਇਕੱਠੇ ਹੋਏ ਹੋ ਸਾਰੇ?
ਅੱਜ ਇਕੱਠੇ ਜਿਹੜੇ ਹੁਣ ਬਿਜਲੀ ਦੇ ਕੱਟ ਲੱਗ ਰਹੇ ਨੇ ਜੀ ਖੇਤਾਂ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਇਕੱਠੇ ਹੋਏ ਸੀਗੇ। ਅਤੇ ਜਦੋਂ ਇਕੱਠੇ ਇੱਥੇ ਆਏ, ਸਾਡੀ ਸਾਹਿਬ ਨਾਲ ਸਾਡੀ ਗੱਲ ਵੀ ਹੋਈ, ਕਹਿੰਦੇ ਸਿਸਟਮ ਆ, ਕਹਿੰਦੇ ਉਹ ਖਰਾਬ ਹੈਗਾ। ਅਤੇ ਉਹਨਾਂ ਦੀ ਕਿਹਾ ਗਾ, ਉਹਨਾਂ ਨੂੰ ਅਸੀਂ ਅੱਜ ਕਹਿਣਾ ਚਾਹੁੰਦੇ ਹਾਂ, ਚਲੋ ਜੇ ਤੁਹਾਡਾ ਸਿਸਟਮ ਖਰਾਬ ਆ ਕੋਈ ਗੱਲ ਨਹੀਂ, ਜੇ ਤੁਹਾਡਾ ਸਿਸਟਮ ਅੱਜ ਦੀ ਰਾਤ ਨਾ ਹੱਲ ਹੋਇਆ, ਅਸੀਂ ਇੱਥੇ ਪੱਕਾ ਮੋਰਚਾ ਲਾਵਾਂਗੇ। BKU Ugrahan ਵੱਲੋਂ, ਹੋਰ ਕਿਸਾਨ ਜਥੇਬੰਦੀਆਂ ਵੱਲੋਂ ਪੱਕਾ ਮੋਰਚਾ ਲਾਇਆ ਜਾਊਗਾ।
ਇਹ ਜਿਹੜੀ ਸਮੱਸਿਆ ਆ ਰਹੀ ਹੈ, ਕਿੱਥੇ ਕਿੱਥੇ ਆ ਰਹੀ ਹੈ?
ਇਹ ਸਮੱਸਿਆ ਸਾਰੇ ਫੀਡਰਾਂ 'ਤੇ ਆ ਰਹੀ ਹੈ ਜੀ, ਫੀਡਰਾਂ 'ਤੇ। ਅਤੇ ਖੰਡੇਬਾਦ, ਜਮਾਰ ਵਾਲਾ ਅੱਜ ਹੀ ਚੱਲਿਆ ਗਾ, ਪਹਿਲਾਂ ਚੱਲਦਾ ਨਹੀਂ ਸੀਗਾ। ਇਹ ਖੰਡੇਬਾਦ 'ਤੇ ਜ਼ਿਆਦਾ ਆ ਰਹੀ ਹੈ ਜੀ।
ਕੀ ਲੱਗਦਾ ਕਿ ਸਪਲਾਈ ਜਿਹੜੀ ਸਰਵਿਸ ਹੈ, ਸਪਲਾਈ ਹੈ, ਇਹਦੇ ਵਿੱਚ ਫਾਲਟ ਕਿਉਂ ਨਹੀਂ ਹਜੇ ਤੱਕ ਠੀਕ ਕੀਤਾ ਗਿਆ ਜਾਂ ਕਾਰਨ ਕੀ ਮੰਨਦੇ ਹੋ?
ਫਾਲਟ ਪਤਾ ਕੀ ਆ ਜੀ, ਇਹ ਜਿਹੜੀ ਸਰਕਾਰ ਆ ਜਾਣ ਕੇ ਖੱਜਲ ਖੁਆਰ ਕਰਦੀ ਆ ਅਤੇ ਜਿਹੜੇ ਆਪਣੇ ਲੋਕਾਂ ਨੂੰ, ਅਤੇ ਜੋ ਕਿ ਲੋਕ ਇਹਨਾਂ ਦੇ ਵਿਰੁੱਧ ਭੜਕ ਸਕਣ ਬਿਜਲੀ ਮੁਲਾਜ਼ਮਾਂ ਦੇ, ਇਹਨਾਂ ਨੂੰ ਬਣਦਾ ਇਹਨਾਂ ਦਾ ਹੱਕ ਨਾ ਮਿਲੇ ਵੀ ਲੋਕ ਇਹਨਾਂ ਦੇ ਵਿਰੁੱਧ ਹੋ ਜਾਣ, ਤਾਂ ਕਰਕੇ ਖੱਜਲ ਖੁਆਰ ਕਰਨ ਲਾ ਰਹੀ ਆ।
ਮੇਰਾ ਨਾਮ ਵੀਰੇ ਸੋਨੀ, ਪਿੰਡ ਖੰਡੇਬਾਦ।
ਅੱਜ ਕੀ ਸਮੱਸਿਆ ਨੂੰ ਲੈ ਕੇ ਇਕੱਠੇ ਹੋਏ ਹੋ?
ਸਮੱਸਿਆ ਨੂੰ ਲੈ ਕੇ ਅਸੀਂ ਬਿਜਲੀ ਬਾਰੇ, ਖੇਤਾਂ 'ਚ ਲਾਈਟ ਨਹੀਂ ਆਉਂਦੀ, 3 ਦਿਨ ਹੋ ਗਏ ਸਾਨੂੰ, ਜੀਰੀਆਂ ਬੂਰ ਤੇ ਆਈਆਂ ਖੜੀਆਂ ਨੇ, ਬਹੁਤ ਔਖਾ ਹੈ।
ਤੁਹਾਡੀ ਅਧਿਕਾਰੀਆਂ ਨਾਲ ਗੱਲਬਾਤ ਹੋਈ ਕੋਈ?
ਹਾਂ, ਗੱਲਬਾਤ ਹੋਈ, ਕਹਿੰਦੇ ਫਾਲਟ ਹੋ ਰਹੀ ਹੈ, ਅਜੇ ਤੱਕ ਕੋਈ ਫਾਲਟ ਨਹੀਂ ਕੱਢਿਆ ਗਿਆ।
ਇੱਕ ਪਾਸੇ ਇਹ ਇਹਨਾਂ ਦੇ ਆਪਦਾ ਧਰਨੇ ਵਗੈਰਾ ਚੱਲ ਰਹੇ ਨੇ, ਦੂਜੇ ਪਾਸੇ ਇਹ ਜਿਹੀਆਂ ਸਮੱਸਿਆ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕਿਸਾਨਾਂ ਨੂੰ ਕਿਉਂ ਤੰਗ ਕਰ ਰਹੀ ਹੈ? ਇਹਨਾਂ ਨੂੰ ਬਣਦਾ ਹੱਕ ਦੇਵੇ ਜੀ ਆਪਦਾ।
ਔਰ ਜੇ ਨਹੀਂ ਹੱਲ ਹੁੰਦਾ ਤਾਂ ਕੀ ਐਕਸ਼ਨ ਹੋਵੇਗਾ ਤੁਹਾਡੇ ਵੱਲੋਂ?
ਤਾਂ ਅਸੀਂ ਕੋਈ ਵੱਡਾ ਪ੍ਰੋਸੈਸ ਕਰਾਂਗੇ।